ਸਿੰਘ ਸਾਹਿਬਾਨਾਂ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਿਰਦਾਰ ਕੁਸ਼ੀ ਕੀਤੀ ਅੱਜ ਦੁਨੀਆ ਵਿੱਚ, ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਾਹਿਬਾਨਾਂ ਦੇ ਉੱਤੇ ਕੀਤੀ ਗਈ ਹੈ, ਸ਼ਰਮ ਨਾਲ ਸਿਰ ਝੁਕਣਾ ਚਾਹੀਦਾ। ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅਣਡਿੱਠ ਕਰਨਾ, ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਰਾਂ ਲਈ, ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ। ਇਹ ਕਿੱਥੋਂ ਦੀ ਗੁਰਸਿੱਖੀ ਹੈ? ਕਿੱਥੋਂ ਦਾ ਇਹ ਅਕਾਲੀ ਪੁਣਾ? ਕਿੱਥੋਂ ਦੀ ਇਹ ਪੰਥਕ ਸੋਚ ਹੈ? ਦੁਸ਼ਮਣ ਦਾ ਵੀ ਅੱਜ ਤੁਸੀਂ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅੱਗੇ ਅਸੀਂ ਹੱਥ ਜੋੜ ਕੇ ਸਿਰ ਝੁਕਾਉਂਦੇ ਹਾਂ। ਆਉਣ ਵਾਲਾ ਸਮਾਂ ਤੁਹਾਨੂੰ ਵੀ ਮਾਫ ਨਹੀਂ ਕਰੇਗਾ। ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਵੇਗੀ ਪੰਥ ਦੀ ਕਚਹਿਰੀ ਦੇ ਵਿੱਚ, ਔਰ ਇਹ ਸਜ਼ਾ ਤੁਹਾਨੂੰ ਅਵਸ਼ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ। ਅਕਾਲੀ ਦਲ ਦਾ ਕਿੱਡਾ ਵੱਡਾ ਉੱਚਾ ਸੁੱਚਾ ਕਿਰਦਾਰ ਸੀ। ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝੁਕਾਉਂਦੀ ਸੀ। ਦੁਨੀਆ ਦੇ ਵਿੱਚ ਅਕਾਲੀ ਸੋਚ ਦਾ, ਪੰਥਕ ਸੋਚ ਦਾ ਇੰਨਾ ਸਤਿਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ, ਸੇਵਾਦਾਰ ਆਉਂਦਾ ਸੀ, ਲੋਕ ਹੱਥ ਜੋੜ ਕੇ ਖੜੇ ਹੋ ਜਾਂਦੇ ਸਨ। ਕੀ ਅੱਜ ਇਹਨਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ ਸੌ ਵਾਰੀ ਗੁਰੇਜ਼ ਕਰਦੇ ਆ ਕਿ ਇਹਨਾਂ ਲੋਕਾਂ ਨੇ ਜਿਹੜਾ ਰਸਤਾ ਫੜ ਲਿਆ ਨਾ, ਇਹ ਰਸਤਾ ਨਾ ਮਨਮੁਖਾਂ ਵਾਲਾ, ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰ ਰਿਹਾ। ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹੁੰਦਾ ਕਿ ਤੁਸੀਂ ਪੰਥਕ ਮਰਿਆਦਾ, ਪੰਥਕ ਅਰਦਾਸ ਦੀ ਗੱਲ ਤਾਂ ਕਰਦੇ ਹੋ, ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੱਜੀਆਂ ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸਿੰਘ ਸਾਹਿਬਾਨਾਂ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਿਰਦਾਰ ਕੁਸ਼ੀ ਕੀਤੀ ਅੱਜ ਦੁਨੀਆ ਵਿੱਚ, ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਾਹਿਬਾਨਾਂ ਦੇ ਉੱਤੇ ਕੀਤੀ ਗਈ ਹੈ, ਸ਼ਰਮ ਨਾਲ ਸਿਰ ਝੁਕਣਾ ਚਾਹੀਦਾ। ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅਣਡਿੱਠ ਕਰਨਾ, ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਰਾਂ ਲਈ, ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ। ਇਹ ਕਿੱਥੋਂ ਦੀ ਗੁਰਸਿੱਖੀ ਹੈ? ਕਿੱਥੋਂ ਦਾ ਇਹ ਅਕਾਲੀ ਪੁਣਾ? ਕਿੱਥੋਂ ਦੀ ਇਹ ਪੰਥਕ ਸੋਚ ਹੈ? ਦੁਸ਼ਮਣ ਦਾ ਵੀ ਕੋਈ ਗੁਨਾਹ ਹੋਵੇ, ਦੁਸ਼ਮਣ ਦਾ ਵੀ ਕੋਈ ਪਾਪ ਹੋਵੇ, ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ। ਬੜਾ ਅਫਸੋਸ ਹੈ, ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ, ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ, ਜਿਹੜੀ ਨਿੱਤ ਅਰਦਾਸ ਆਪਾਂ ਕਰਦੇ ਹਾਂ।
ਸਿੰਘ ਸਾਹਿਬਾਨਾਂ ਦੀ ਜੋ ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮੈਂ ਇਹ ਬੇਨਤੀ ਕਰਦਾ, ਅੱਜ ਤੁਸੀਂ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅੱਗੇ ਅਸੀਂ ਹੱਥ ਜੋੜ ਕੇ ਸਿਰ ਝੁਕਾਉਂਦੇ ਹਾਂ। ਆਉਣ ਵਾਲਾ ਸਮਾਂ ਤੁਹਾਨੂੰ ਵੀ ਮਾਫ ਨਹੀਂ ਕਰੇਗਾ। ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਵੇਗੀ ਪੰਥ ਦੀ ਕਚਹਿਰੀ ਦੇ ਵਿੱਚ, ਔਰ ਇਹ ਸਜ਼ਾ ਤੁਹਾਨੂੰ ਅਵਸ਼ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ। ਕਬੀਰ ਸਾਹਿਬ ਨੇ ਕੀ ਕਿਹਾ? ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ, ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਬਾਕੀ I T cell ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਕੱਲ੍ਹ ਦੇ ਜੰਮੇ ਆ ਔਰ ਤੁਸੀਂ ਟੁੱਕੜ ਬੋਚਾਂ ਦੀ ਸ਼੍ਰੇਣੀ ਵਿੱਚ ਆਉਂਦੇ ਆ, ਸਿੱਧੀ ਗੱਲ ਹੈ। ਔਰ ਜਿਸ ਢੰਗ ਦੇ ਨਾਲ ਤੁਸੀਂ ਲੱਗੇ ਹੋਏ ਆ ਨਾ, ਦੁਨੀਆ ਨੂੰ ਤੁਹਾਡਾ ਪਤਾ ਲੱਗ ਚੁੱਕਾ, ਲੋਕਾਂ ਨੂੰ ਪਤਾ ਵੀ ਤੁਸੀਂ ਕੌਣ ਲੋਕ ਕਮੈਂਟ ਕਰਦੇ ਹੋ, ਕੌਣ ਲੋਕ ਗਲਤ ਪੋਸਟਾਂ ਪਾ ਰਹੇ ਹੋ। ਅੱਜ ਲੁਕੀ ਛਿਪੀ ਗੱਲ ਨਹੀਂ ਰਹਿ ਗਈ। ਅਕਾਲੀ ਦਲ ਦਾ ਕਿੱਡਾ ਵੱਡਾ ਉੱਚਾ ਸੁੱਚਾ ਕਿਰਦਾਰ ਸੀ। ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝੁਕਾਉਂਦੀ ਸੀ। ਦੁਨੀਆ ਦੇ ਵਿੱਚ ਅਕਾਲੀ ਸੋਚ ਦਾ, ਪੰਥਕ ਸੋਚ ਦਾ ਇੰਨਾ ਸਤਿਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ, ਸੇਵਾਦਾਰ ਆਉਂਦਾ ਸੀ, ਲੋਕ ਹੱਥ ਜੋੜ ਕੇ ਖੜੇ ਹੋ ਜਾਂਦੇ ਸਨ। ਕੀ ਅੱਜ ਇਹਨਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ ਸੌ ਵਾਰੀ ਗੁਰੇਜ਼ ਕਰਦੇ ਆ ਕਿ ਇਹਨਾਂ ਲੋਕਾਂ ਨੇ ਜਿਹੜਾ ਰਸਤਾ ਫੜ ਲਿਆ ਨਾ, ਇਹ ਰਸਤਾ ਨਾ ਮਨਮੁਖਾਂ ਵਾਲਾ, ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰ ਰਿਹਾ। I T cell wing ਦੀ ਜੋ ਮੁਹਿੰਮ ਇਹਨਾਂ ਨੇ ਵਿੱਢੀ ਹੋਈ ਹੈ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡੀ ਸਾਨੂੰ ਨਾ ਕੱਲ ਪਰਵਾਹ ਸੀ ਨਾ ਅੱਜ ਪਰਵਾਹ। ਮੈਂ ਇਹ ਅਪੀਲ ਕਰਦਾ ਮੀਡੀਆ ਦੇ ਰਾਹੀਂ, ਤੁਹਾਡੇ ਕੋਲੇ ਜਿੰਨਾ ਜ਼ੋਰ ਲੱਗਦਾ ਮੇਰੇ ਖਿਲਾਫ ਪ੍ਰਚਾਰ ਕਰੋ, ਮੇਰੇ ਖਿਲਾਫ ਜਿੰਨੀਆਂ ਪੋਸਟਾਂ ਪਾਈਆਂ ਜਾਂਦੀਆਂ ਪਾਓ ਪਾਓ ਤੁਸੀਂ, ਸਾਡੇ ਤੇ ਕੋਈ ਅਸਰ ਨਹੀਂ, ਕੋਈ ਤੁਹਾਡੀ ਇਸ ਇਲਜ਼ਾਮਬਾਜ਼ੀ ਦਾ ਸਾਨੂੰ ਕੋਈ ਵੀ ਪ੍ਰਭਾਵ ਨਹੀਂ ਤੁਹਾਡਾ। ਇਸ ਕਰਕੇ ਜੇ ਤੁਸੀਂ ਆਏ ਦਿਨ ਇਹੀ ਕੁਛ ਕਰੋਗੇ ਨਾ, ਜਿਹੜਾ ਕੁਛ ਰਹਿ ਗਿਆ ਇਹ ਵੀ ਨਹੀਂ ਬਚਣਾ, ਇਹ ਤੁਹਾਡੇ ਕੋਲੇ ਰਹਿਣਾ ਨਹੀਂ। ਦੁਨੀਆ ਜਾਗ ਚੁੱਕੀ ਹੈ, ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਤੁਸੀਂ ਕਿਸ ਵਾਸਤੇ ਕਰ ਰਹੇ ਹੋ। ਇਸ ਕਰਕੇ ਇਹ ਜਿਹੜੇ ਲੋਕ ਕਰ ਰਹੇ ਆ, ਨਾ ਇਹਨਾਂ ਦੀ ਕੱਲ ਸਾਨੂੰ ਪਰਵਾਹ ਸੀ ਨਾ ਇਹਨਾਂ ਦੀ ਅੱਜ। ਸੰਗਤਾਂ ਜਾਣਦੀਆਂ ਕੌਣ ਪੰਥਕ ਹੈ, ਕੌਣ ਪੰਥ ਪ੍ਰਸਤ ਹੈ, ਕੌਣ ਗੁਰੂ ਨੂੰ ਸਮਰਪਿਤ ਹੈ, ਕੌਣ ਤਖਤਾਂ ਨੂੰ ਸਮਰਪਿਤ ਹੈ, ਕੌਣ ਸੰਗਤ ਨੂੰ ਸਮਰਪਿਤ ਹੈ, ਇਹ ਦੁਨੀਆ ਜਾਣਦੀ ਹੈ। ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ।
ਬਾਬਾ ਜੀ, ਅੰਤਰਿਮ ਕਮੇਟੀ ਆਪਣੇ ਫੈਸਲੇ ਦੇ ਉੱਤੇ ਬਜਿੱਦ ਦਿਖਾਈ ਦਿੰਦੀ ਹੈ, ਕੀ ਸਮਝਦੇ ਹੋ ਕਿ ਕੋਈ ਪ੍ਰੈਸ਼ਰ ਲਾਈ ਗਿਆ ਉਹਨਾਂ ਦੇ ਉੱਤੇ, ਕੋਈ ਪ੍ਰੈਸ਼ਰ ਹੋ ਸਕਦਾ?
ਮੇਰੀ ਇਹ ਬੇਨਤੀ ਹੈ ਵੀ ਅੰਤਰਿਮ ਕਮੇਟੀ ਜਿਹੜੀ ਹੈ ਨਾ, ਅੰਤਰ ਕਮੇਟੀ ਜਿਹੜੀ ਹੈ ਉਹ ਵੈਸੇ ਤਾਂ ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਧਿਰ ਹੈ, ਪੰਥ ਦੀ ਜਮਾਤ ਹੈ, ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ। ਉਹਨੂੰ ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਅਧੀਨ ਕੰਮ ਨਹੀਂ ਕਰਨਾ ਚਾਹੀਦਾ। ਮੈਂ ਹੈਰਾਨ ਹੈ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਵੇ, ਇਕੱਤਰਤਾ ਹੋਵੇ ਤੇ ਉਹਦੇ ਵਿੱਚ ਰਾਜਨੀਤਿਕ ਆਗੂ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ। ਕੀ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਣ ਮਰਿਆਦਾ ਰਹਿ ਗਈ ਜੀ? ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ 'ਚ ਉਹਨਾਂ ਦੇ ਪ੍ਰਧਾਨ ਸਾਹਿਬ ਬੈਠਦੇ ਆ, ਬਾਕੀ ਜਨਰਲ ਸਕੱਤਰ ਬੈਠਦੇ ਆ, ਮੀਤ ਪ੍ਰਧਾਨ ਬੈਠਦੇ ਆ, ਸਾਰੇ ਮੈਂਬਰ ਬੈਠਦੇ ਆ ਨਾ। ਉੱਥੇ ਜਾ ਕੇ ਇੱਕ ਰਾਜਸੀ ਬੰਦਾ ਜਾ ਕੇ, ਅੱਜ ਇੰਨੀ ਪਾਣੀ ਨਾਲੋਂ ਵੀ ਪਤਲੀ ਹਾਲਤ ਹੋ ਗਈ ਹੈ ਸਾਡੀ ਕਿ ਸ਼੍ਰੋਮਣੀ ਕਮੇਟੀ ਨੂੰ ਦੁਨੀਆ ਤਾਂ ਕਹਿ ਰਹੀ ਹੈ ਕਿ ਰਾਜਸੀ ਲੋਕਾਂ ਦਾ ਜਿਹੜਾ ਗਲਬਾ ਸ਼੍ਰੋਮਣੀ ਕਮੇਟੀ ਤੋਂ ਲਾਹੁਣਾ ਚਾਹੀਦਾ, ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ ਹੈ ਰਾਜਸੀ ਲੋਕਾਂ ਦੇ ਪ੍ਰਭਾਵ ਤੋਂ, ਤੇ ਅੱਜ ਰਾਜਸੀ ਬੰਦੇ ਬੈਠ ਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਰਹੇ ਆ। ਇਸ ਤੋਂ ਸ਼੍ਰੋਮਣੀ ਕਮੇਟੀ ਦੇ ਨਿਘਾਰ ਦਾ ਹੋਰ ਕੀ, ਇਸ ਤੋਂ ਵੱਡਾ ਨਿਘਾਰ ਕੀ ਹੋ ਸਕਦਾ ਜੀ? ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਆਇਆ, ਕਿਸ ਕਾਰਨ ਕਰਕੇ ਆਇਆ? ਸ਼੍ਰੋਮਣੀ ਕਮੇਟੀ ਪੰਥ ਦੀ ਮਾਣਮੱਤਾ ਸੰਸਥਾ, ਸ਼ਹੀਦਾਂ ਦੀ ਜਥੇਬੰਦੀ ਹੈ, ਉਸ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਰੱਖਣ ਦੀ ਲੋੜ ਹੈ ਔਰ ਅੰਤਰਿਮ ਕਮੇਟੀ ਨੂੰ ਕਿਸੇ ਦਾ ਪ੍ਰਭਾਵ ਨਹੀਂ ਕਬੂਲਣਾ ਚਾਹੀਦਾ। ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਕਰਦੀ ਹੈ, ਪੰਥ ਦੀ ਆਵਾਜ਼ ਉਠਾਉਣ ਦੀ ਹੱਕਦਾਰ ਹੈ ਸ਼੍ਰੋਮਣੀ ਕਮੇਟੀ। ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਪੰਥ ਦੀ ਆਵਾਜ਼ ਉੱਠਦੀ ਹੈ, ਤਖਤਾਂ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉੱਠਦੀ ਹੈ। ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਉਹ ਆਵਾਜ਼ਾਂ ਨਹੀਂ ਉੱਠਦੀਆਂ ਕਿ ਤਖਤਾਂ ਦੀ ਮਾਣ ਮਰਿਆਦਾ ਨੂੰ ਰੋਲਿਆ ਗਿਆ, ਤਖਤਾਂ ਦੀ ਸਰਬਉੱਚਤਾ ਨੂੰ ਢਾਹ ਲਾਈ ਗਈ ਹੈ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਉਹਨਾਂ ਦੀ ਪੁਸ਼ਤ ਪਨਾਹੀ ਕਰੇ। ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਜੀ?
ਇੱਕ ਲਾਸਟ ਸਵਾਲ ਹੈਗਾ ਜੀ, ਜਿਹੜਾ ਤੁਸੀਂ ਅਠਾਈ ਮਾਰਚ ਨੂੰ ਕਿਹਾ ਕਿ ਇਕੱਤਰਤਾ ਉੱਥੇ ਹੋਊਗੀ ਔਰ ਸ਼ਾਂਤਮਈ ਜਿਹੜਾ ਹੈਗਾ ਜਾਪ ਕੀਤਾ ਜਾਊਗਾ ਉੱਥੇ, ਔਰ ਉਸ ਦਰਮਿਆਨ ਕੋਈ, ਜਿਵੇਂ ਤੁਹਾਡਾ ਪਹਿਲਾਂ ਬਿਆਨ ਸੀਗਾ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਅਸੀਂ ਨਹੀਂ ਚਾਹੁੰਦੇ, ਜਦੋਂ ਇੰਨਾ ਵੱਡਾ ਇਕੱਠ ਜਿਹੜਾ ਤੁਸੀਂ ਸੱਦ ਰਹੇ ਹੋ ਉੱਥੇ ਅਠਾਈ ਮਾਰਚ ਨੂੰ, ਔਰ ਉਸ ਦਰਮਿਆਨ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਰੂਪਰੇਖਾ ਜਿਹੜੀ ਉਹ ਕਿੱਦਾਂ ਲਿਖੋਗੇ?
ਹਾਂਜੀ। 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 ਸੰਗਤ ਪੰਜਾਬ ਦੇ ਪਿੰਡਾਂ ਚੋਂ ਕਾਫਲਿਆਂ ਦੇ ਰੂਪ ਨਾਲ ਜਾਏਗੀ। ਬੜਾ ਭਾਰੀ ਉਤਸ਼ਾਹ ਸੰਗਤ ਦੇ ਵਿੱਚ, ਔਰ ਸਮੁੱਚੇ ਸੰਤ ਸਮਾਜ ਨੂੰ ਮੇਰੀ ਅਪੀਲ ਹੈ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਹੈ, ਸਿੰਘ ਸਭਾਵਾਂ ਨੂੰ ਮੇਰੀ ਅਪੀਲ ਹੈ, ਇਸ ਤੋਂ ਇਲਾਵਾ ਪੰਥਕ ਜਥੇਬੰਦੀਆਂ ਨੂੰ ਅਪੀਲ ਹੈ, ਜਿੰਨੀਆਂ ਵੀ ਪੰਥਕ ਧਿਰਾਂ ਸਾਰੀਆਂ ਟੋਟਲ ਸੁਧਾਰ ਲਹਿਰ ਵਾਲੇ ਹੈ ਜਾਂ ਪੰਥਕ ਜਥੇਬੰਦੀਆਂ ਜਿੰਨੇ ਵੀ ਹੈ, ਮੈਂ ਸਾਰਿਆਂ ਨੂੰ ਨਿਮਰਤਾ ਨਾਲ ਅਪੀਲ ਕਰਦਾ, ਕਾਫਲਿਆਂ ਦੇ ਰੂਪ ਦੇ ਵਿੱਚੋਂ ਹੁੰਮ ਹੁਮਾ ਕੇ ਪਹੁੰਚੋ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਤੇ ਧਿਆਨ ਰੱਖਦੇ ਹੋਏ ਆਪਾਂ ਗੁਰਮਤਿ ਦੀ ਮਰਿਆਦਾ ਅਨੁਸਾਰ ਹੀ ਉੱਥੇ ਜਾਣਾ ਔਰ ਉੱਥੇ ਜਾ ਕੇ ਚੌਂਕੜੇ ਮਾਰ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ।
ਅਸੀਂ ਆਪਣੀ ਆਵਾਜ਼ ਉਠਾਉਣੀ ਹੈ। ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਾ ਪਏ, ਨਾ ਪਏ, ਕਿਉਂਕਿ ਅਸੀਂ ਆਪਣੀ ਸੰਸਥਾ ਨੂੰ ਪੰਥ ਦਾ ਰੋਸ ਜਤਾਉਣਾ ਕਿ ਕੌਮ ਦੇ ਵਿੱਚ ਰੋਸ ਹੈ ਤੁਹਾਡੇ ਗਲਤ ਫੈਸਲੇ ਪ੍ਰਤੀ। ਕੌਮ ਦੀ ਅੱਜ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਕੌਮ ਦਾ ਹਰ ਹਿਰਦਾ ਦੁਖੀ ਹੈ, ਹਰ ਇੱਕ ਹਿਰਦੇ ਵਿੱਚ ਪੀੜ ਉੱਠੀ ਹੈ। ਤੁਸੀਂ ਕੌਮ ਦੇ ਜ਼ਖਮਾਂ ਤੇ ਮੱਲ੍ਹਮ ਲਾਓ, ਨਾ ਕਿ ਕੌਮ ਦੇ ਜ਼ਖਮਾਂ ਦੇ ਉੱਤੇ ਲੂਣ ਭੁੱਕਣ ਦਾ ਰੋਲ ਅਦਾ ਕਰੋ। ਜੇ ਹਠ, ਇੱਕ ਮਿੰਟ, ਜੇ ਹਠ ਧਰਮ ਹੀ ਨਹੀਂ ਛੱਡੋਗੇ, ਕੌਮ ਦੀਆਂ ਭਾਵਨਾਵਾਂ ਨੂੰ, ਕੌਮ ਦੀਆਂ ਪੀੜਾਂ ਨੂੰ ਇਹ ਆਹਤ ਨਹੀਂ ਕਰਨਗੇ ਫਿਰ।
ਇਸ ਸਵਾਲ।
ਇਸ ਕਰਕੇ ਸਾਡਾ ਜਿਹੜਾ ਇਕੱਠ ਹੋਏਗਾ, ਸਾਡਾ ਜੋ ਰੋਸ ਹੈ, ਅਸੀਂ ਗੁਰਮਤ ਦੇ ਦਾਇਰੇ ਵਿੱਚ ਰਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ, ਬਾਣੀ ਪੜ੍ਹਦੇ ਅਸੀਂ ਆਪਣਾ ਰੋਸ ਪ੍ਰਗਟ ਕਰਾਂਗੇ। ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਗਲਤ ਫੈਸਲੇ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਸੰਗਤ ਨੇ ਚੁਣ ਕੇ ਭੇਜਿਆ, ਸੰਗਤਾਂ ਦੀ ਇਹ ਮਰਜ਼ੀ ਹੈ, ਸੰਗਤਾਂ ਦੀ ਇਹ ਇੱਛਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਦੁਬਾਰਾ ਬਹਾਲ ਕਰੋ, ਦੂਜਿਆਂ ਦੀਆਂ ਨਿਯੁਕਤੀਆਂ ਰੱਦ ਕਰੋ। ਅੱਜ ਸਮੁੱਚੀ ਕੌਮ ਦਾ ਫੈਸਲਾ ਇਹ, ਇਹ ਸਰਵੇ ਕਰਾ ਲੈਣ ਦੁਨੀਆ ਤੋਂ।